ਜਿੱਥੇ Punjab ਸਰਕਾਰ ਦੇ ਆਦੇਸ਼ਾਂ ਅਨੁਸਾਰ ਪੁਲਿਸ ਵੱਲੋਂ ਲਗਾਤਾਰ ਹੀ ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸੀ ਜਾ ਰਹੀ ਹੈ, ਪਰ ਇਸ ਦੇ ਵਿਚਕਾਰ ਅਬੋਹਰ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਹਾਲ ਹੀ 'ਚ ਹੀ ਚਾਰ ਦਿਨ ਪਹਿਲਾਂ Punjab ਸਰਕਾਰ ਦੇ ਕੈਬਨਿਟ ਮੰਤਰੀ ਬਲਜੀਤ ਕੌਰ ਤੇ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਲੋਕ ਅਰਪਿਤ ਕੀਤੇ ਗਏ ਸ਼ਹੀਦ ਊਧਮ ਸਿੰਘ ਜੀ ਦੇ ਬੁੱਤ ਦਾ ਸ਼ਰਾਰਤੀ ਅਨਸਰਾਂ ਵੱਲੋਂ ਅਪਮਾਨ ਕੀਤਾ ਗਿਆ। ਇੰਨਾ ਹੀ ਨਹੀਂ, ਉਹਨਾਂ ਦੇ ਹੱਥ 'ਚ ਫੜੀ ਬੰਦੂਕ ਵੀ ਚੋਰੀ ਕਰ ਲਈ ਗਈ ਹੈ। ਹਾਲਾਂਕਿ ਮੌਕੇ ਉੱਪਰ ਪੁੱਜੇ ਅਬੋਹਰ ਤੋਂ ਹਲਕਾ ਇੰਚਾਰਜ ਤੇ ਸਮਾਜ ਸੇਵੀਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਘਟਨਾ ਦੀ ਕੜੀ ਨਿੰਦਾ ਕਰਦੇ ਹੋਏ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਜੀ, ਜਿਹੜਾ ਅੱਜ ਇਹ ਕੰਮ ਹੋਇਆ, ਬਹੁਤ ਗਲਤ ਕੰਮ ਹੋਇਆ। ਇਹ ਸ਼ਹਿਰ ਅ, ਊਧਮ ਸਿੰਘ ਜੀ ਦਾ ਹੱਥ ਨਹੀਂ ਤੋੜਿਆ ਗਿਆ, ਸ਼ਹਿਰ ਦਾ ਹੱਥ ਤੋੜਿਆ ਗਿਆ। ਤੇ ਇਹ ਕੋਈ ਨਸ਼ੇੜੀ ਦਾ ਕੰਮ ਨਹੀਂ ਹੈਗਾ ਗਾ। ਇਹ ਕਿਸੇ ਸ਼ਰਾਰਤੀ ਤੱਤ ਦਾ ਹੱਥ ਹੈਗਾ। ਤੇ ਜੋ ਇਹ ਸੰਸਥਾ ਇਹਨਾਂ ਦੀ, ਜੋ ਇਹ ਅੱਜ ਇਹ ਲੈਣਗੇ, ਅਸੀਂ ਇਹਨਾਂ ਦੇ ਨਾਲ ਹੈਗੇ ਹਾਂ। ਤੇ ਜੋ ਇਹ ਕੰਮ ਹੋਇਆ, ਇਹ ਕੰਮ ਨਹੀਂ ਹੋਣਾ ਚਾਹੀਦਾ। ਤੇ ਪੁਲਿਸ ਵਾਲੇ ਖੜੇ ਨੇ, ਪੁਲਿਸ ਵਾਲਿਆਂ ਨੂੰ ਇਹ ਗੁਜ਼ਾਰਿਸ਼ ਹੈਗੀ ਹੈ ਕਿ ਇਸ ਬੰਦੇ ਨੂੰ ਫੜ ਕੇ ਜੁੱਤੀਆਂ ਹਾਰ ਪਾ ਕੇ ਸ਼ਹਿਰ 'ਚ ਘੁਮਾਇਆ ਜਾਵੇ।
ਠੀਕ ਹੈ ਜੀ, thank you. ਬਾਊ ਜੀ, ਕੀ ਕਹਿਣਾ ਚਾਹੋਗੇ ਜੀ ਇਸ ਘਟਨਾ ਬਾਰੇ?
ਸਾਡੀ ਕਮੇਟੀ ਨੇ ਬਹੁਤ ਛੇ ਸੱਤ ਮਹੀਨੇ ਹੋ ਗਏ ਮਿਹਨਤ ਕਰਕੇ ਤੇ ਇਹ ਬੁੱਤ ਲਗਾਇਆ ਹੈ ਤੇ ਜੋ ਇਹ ਘਰ ਹੋਇਆ ਹੈ, ਬਹੁਤ ਨਿੰਦਣਯੋਗ ਹੈ। ਮੈਂ ਇੱਥੇ ਸੱਤ ਵਜੇ ਆ ਕੇ ਸੈਰ ਦੇ ਬਹਾਨੇ ਆਇਆ ਤੇ ਵੇਖਿਆ ਤੇ ਇਹ ਹੱਥ ਸਮੇਤ ਪਿਸਤੌਲ ਤਹਿਸ ਨਹਿਸ ਹੋਇਆ ਹੋਇਆ ਸੀ ਤੇ ਮੈਂ ਫਿਰ ਸਭ ਨੂੰ ਫੋਨ ਕੀਤੇ ਨੇ। ਸਾਡਾ ਸਮਾਜ, ਸਾਡਾ ਜੋ ਸ਼ਹਿਰ ਵਾਲਿਆਂ ਨੇ ਜੋ ਵੀ ਲੰਘਿਆ, ਉਹ ਬਹੁਤ ਨਿੰਦਾ ਕਰਦਾ ਹੈ ਔਰ ਮੈਂ ਇਹਦੀ ਪੁਰਜ਼ੋਰ ਬਹੁਤ ਨਿੰਦਾ ਕਰਨਾ ਤੇ ਅਸੀਂ ਪੁਲਿਸ ਡਿਪਾਰਟਮੈਂਟ ਨੂੰ ਅ, ਅਪੀਲ ਕਰਦੇ ਹਾਂ ਕਿ ਪੂਰਾ ਤਨ ਮਨ ਨਾਲ ਇਹਦਾ ਗਲਤ ਅਨਸਰਾਂ ਨੂੰ ਫੜਿਆ ਜਾਵੇ। ਇਹ ਸੋਚੀ ਸਮਝੀ ਸਾਜ਼ਿਸ਼ ਹੈ ਤੇ ਜੋ ਗਲਤ ਅਨਸਰਾਂ ਨੇ ਕੀਤੀ ਹੈ, ਬਹੁਤ ਮਾੜਾ ਕੀਤਾ ਹੈ।
ਇਸ ਘਟਨਾ ਬਾਰੇ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਜੀ। ਜੋ ਵੀ ਪਿਛਲੇ ਦਿਨੀ ਦੋ ਚਾਰ ਦਿਨ ਪਹਿਲਾਂ ਇਸ ਬੁੱਤ ਦਾ ਉਦਘਾਟਨ ਸਾਡੇ ਮੰਤਰੀ ਸਾਹਿਬਾਨਾਂ ਵੱਲੋਂ ਕੀਤਾ ਗਿਆ ਸੀ, ਬੜੀ ਧੂਮਧਾਮ ਨਾਲ ਸਾਡੇ ਕੰਬੋਜ ਸਮਾਜ ਵੱਲੋਂ ਕੀਤਾ ਗਿਆ ਸੀਗਾ, ਤੇ ਅੱਜ ਇਹ ਘਟਨਾ ਸੁਣ ਕੇ ਬੜਾ ਵੀ ਦੁੱਖ ਪਹੁੰਚਿਆ। ਤੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ, ਉਹਨਾਂ ਨੂੰ ਸ- ਜਲਦ ਤੋਂ ਜਲਦ ਟਰੇਸ ਕਰਕੇ ਉਹਨਾਂ ਤੇ ਸਖਤ ਐਕਸ਼ਨ ਲਿਆ ਜਾਏਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਜੋ ਵੀ ਇਹ ਮੰਦਭਾਗੀ ਘਟਨਾ ਹੋਈ ਹੈ, ਸਾਨੂੰ ਬਹੁਤ ਦੁੱਖ ਪਹੁੰਚਿਆ ਜੀ ਇਸ ਦਾ।
ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਟੀਮ ਮੌਕੇ ਤੇ ਪੁੱਜੀ ਹੈ ਤੇ ਘਟਨਾ ਦਾ ਜਾਇਜ਼ਾ ਲਿਆ ਗਿਆ ਹੈ। ਬਾਅਦ 'ਚ ਪੁਲਿਸ ਨੇ ਕਿਹਾ ਕਿ ਮੁਲਜ਼ਮਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ।